Hello ਜੀ, welcome to my channel. ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਸਤਿ ਸ਼੍ਰੀ ਅਕਾਲ ਸਭ ਨੂੰ। ਅੱਜ ਅਸੀਂ ਆਏ ਹਾਂ ਜੀ ਹੁਸੈਨੀਵਾਲਾ ਬਾਰਡਰ। ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਅਸੀਂ ਐਂਟਰ ਕਰ ਚੁੱਕੇ ਸੀਗੇ। ਉਸ ਤੋਂ ਬਾਅਦ ਅਸੀਂ ਗੱਡੀ ਨੂੰ ਸੇਫ ਜਗ੍ਹਾ ਦੇ ਲਈ ਡੱਕ ਦਿੱਤਾ। Then ਉਸ ਤੋਂ ਬਾਅਦ ਸਾਰੀ ਫੈਮਿਲੀ ਅਸੀਂ ਜਾਵਾਂਗੇ। ਹਾਂਜੀ, ਜਿਹੜੀ ਜਗ੍ਹਾ 'ਤੇ ਅਸੀਂ ਆਏ ਹਾਂ, ਇਹ ਹੁਸੈਨੀਵਾਲਾ ਬਾਰਡਰ, ਜੋ ਕਿ ਆਪਣਾ ਪੁਰਾਣਾ ਰੇਲਵੇ ਸਟੇਸ਼ਨ ਹੈ, ਜਿਹਦੇ ਨਾਲ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਆ। ਤਾਂ ਸਕੂਲ ਟਾਈਮ ਤੋਂ ਵੈਸੇ ਮੈਂ ਸਟੱਡੀ ਜਿਸ ਟਾਈਮ ਕਰਦੀ ਸੀ, ਹੈ ਨਾ, ਮੈਂ ਕਦੇ ਆਈ ਨਹੀਂ ਸੀ ਇਸ ਜਗ੍ਹਾ। ਅੱਜ ਆਈ ਹਾਂ ਤਾਂ ਬਹੁਤ ਕੁਛ ਮਤਲਬ ਕਿ ਪੜ੍ਹਿਆ, ਹੈ ਨਾ, ਤਾਂ ਗੱਲਾਂ ਪਤਾ ਲੱਗੀਆਂ। ਬਾਕੀ ਆਪਣਾ ਇਸ ਜਗ੍ਹਾ 'ਤੇ ਜਿਵੇਂ ਕਿ ਦੇਖ ਸਕਦੇ ਹੋ ਤੁਸੀਂ, ਸਾਹਮਣੇ ਤੁਸੀਂ ਬਾਰਡਰ ਦੇਖ ਸਕਦੇ ਹੋ, ਆਪਣਾ ਬਿਲਡਿੰਗ, ਜੋ ਕਿ ਇੱਥੋਂ ਦਾ ਇਤਿਹਾਸ ਦੇਖ ਸਕਦੇ ਹੋ ਤੁਸੀਂ, ਆਪਣਾ ਬੋਰਡ 'ਤੇ ਲਿਖਿਆ ਹੋਇਆ ਸੀਗਾ। ਤਾਂ ਸਾਰਾ ਮੈਂ ਪੜ੍ਹਿਆ ਸੀ, ਸਾਰੀ ਮੈਨੂੰ ਅੱਜ ਨੌਲੇਜ ਮੈਂ ਲਈ ਹੈ ਇਸ ਜਗ੍ਹਾ ਦੀ। ਹਾਂਜੀ, ਹੁਸੈਨੀਵਾਲਾ ਪਿੰਡ ਲੈਣ ਦੇ ਲਈ ਹਿੰਦੁਸਤਾਨ ਨੂੰ ਬਹੁਤ ਵੱਡੀ ਕੀਮਤ ਚੁਕਾਉਣੀ ਪਈ ਸੀ। ਹਾਂਜੀ, ਇਹ ਇਤਿਹਾਸ ਨੂੰ ਜਾਣਨ ਦੇ ਲਈ 92 ਸਾਲ ਪਹਿਲਾਂ ਜਾਣਾ ਪਏਗਾ ਆਪਾਂ ਨੂੰ। ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ।
ਤਰੀਕ ਸੀ 23 ਮਾਰਚ 1931। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ, 23 ਮਾਰਚ 1931 ਨੂੰ ਕਿਹੜਾ ਦਿਨ ਸੀ ਤੇ ਕੀ ਹੋਇਆ ਸੀ। ਭਾਰਤ ਦੇ ਤਿੰਨ ਵੀਰ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਫਾਂਸੀ ਦਿੱਤੀ ਗਈ ਸੀ ਇਹ ਜਿਹੜੇ ਦਿਨ। ਹਾਂਜੀ, ਫਾਂਸੀ ਦੇਣ ਦਾ ਕਾਰਨ ਕੀ ਸੀ ਤੇ ਕਿਹਨਾਂ ਨੇ ਦਿੱਤੀ ਸੀ, ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਫਾਂਸੀ ਅੰਗਰੇਜ਼ਾਂ ਨੇ ਦਿੱਤੀ ਸੀ। ਫਾਂਸੀ ਦੇਣ ਦਾ ਕਾਰਨ ਇਹੀ ਸੀ ਕਿ ਦੇਸ਼ ਦਾ ਮਾਹੌਲ ਬਹੁਤ ਗਰਮ ਸੀ। ਲਾਹੌਰ ਸ਼ਹਿਰ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਅੰਗਰੇਜ਼ਾਂ ਵੱਲੋਂ ਫਾਂਸੀ ਦਿੱਤੀ ਗਈ ਸੀ। ਫਾਂਸੀ ਦੇਣ ਤੋਂ ਬਾਅਦ ਉਹਨਾਂ ਦੇ ਟੁਕੜੇ ਕਰ ਦਿੱਤੇ ਗਏ। ਟੁਕੜਿਆਂ ਨੂੰ ਸਤਲੁਜ ਨਦੀ ਦੇ ਕਿਨਾਰੇ ਲਿਆ ਕੇ ਅੰਗਰੇਜ਼ਾਂ ਨੇ ਮਿੱਟੀ ਦਾ ਤੇਲ ਪਾ ਕੇ ਜਲਾਇਆ ਤੇ ਇੱਥੋਂ ਦੇ ਪਿੰਡ ਵਾਲੇ ਲੋਕਾਂ ਨੂੰ ਲੱਗਾ ਕਿ ਕੁਛ ਗੜਬੜ ਹੈ, ਕੁਛ ਤਾਂ ਚੱਲ ਰਿਹਾ ਆ। ਤਾਂ ਪਿੰਡ ਦੇ ਕੁਛ ਲੋਕ ਆਏ, ਜਿਹਦੇ ਕਰਕੇ ਅੰਗਰੇਜ਼ ਕੁਛ ਆਪਣਾ ਡਰ ਕੇ ਸਾਈਡ 'ਤੇ ਹੋ ਗਏ। ਤਾਂ ਇਹ ਵਾਲੀ ਜਗ੍ਹਾ ਜਦੋਂ ਪਿੰਡ ਦੇ ਲੋਕ ਆਏ ਤਾਂ ਆਪਣਾ ਇੱਥੇ ਉਹਨਾਂ ਦੇ ਟੁਕੜਿਆਂ ਨੂੰ ਲਿਆ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ। ਜੀ, ਇਹ ਵਾਲਾ ਪੁਰਾਣਾ ਰੇਲਵੇ ਸਟੇਸ਼ਨ ਸੀ, ਜਿੱਥੋਂ ਦਾ ਤੁਹਾਨੂੰ ਮੈਂ ਵਿਊ ਦਿਖਾਇਆ ਸੀਗਾ। ਬਾਕੀ ਜਿੱਥੇ ਇਹ ਵਾਲੀ ਜਗ੍ਹਾ ਜਿੱਥੇ ਤਿੰਨਾਂ ਵੀਰਾਂ ਦਾ ਅੰਤਿਮ ਸੰਸਕਾਰ ਕੀਤਾ ਸੀਗਾ, ਸਾਰਾ ਇੱਥੋਂ ਦਾ ਮੈਂ ਇਤਿਹਾਸ ਪੜ੍ਹਿਆ ਸੀਗਾ ਅਤੇ ਬਹੁਤ ਸਾਰੀ ਨੌਲੇਜ ਮਿਲੀ। ਉਸ ਤੋਂ ਬਾਅਦ ਪੁਰਾਣਾ ਰੇਲਵੇ ਸਟੇਸ਼ਨ ਜੋ ਕਿ ਯਾਦਗਾਰ ਅੱਜ ਦੇ ਟਾਈਮ 'ਚ ਵੀ ਯਾਦ ਹੈ, ਉਹੀ ਨਿਸ਼ਾਨ, ਉਹੀ ਸਭ ਕੁਛ ਅੱਜ ਦੇ ਟਾਈਮ 'ਚ ਵੀ ਹੈਗਾ ਆ। ਜਿਹੜੇ ਬੰਬ ਸੁੱਟੇ ਗਏ ਸੀ, ਗੋਲੀਆਂ ਵੱਜੀਆਂ ਸੀ, ਹੈ ਨਾ, ਉਹ ਸਭ ਕੁਛ ਅੱਜ ਵੀ ਹੈ। ਤਾਂ ਹਾਂਜੀ, ਜਿੱਥੇ ਕੀਤਾ ਗਿਆ ਸੀ ਅੰਤਿਮ ਸੰਸਕਾਰ, ਦੇਖ ਸਕਦੇ ਹੋ, ਇਨਕਲਾਬ ਜਿੰਦਾਬਾਦ, ਕਿਉਂਕਿ ਉਹਨਾਂ ਨੇ ਆਖਰੀ ਬੋਲ ਹੀ ਇਹ ਕਹੇ ਸੀ। ਤਾਂ ਇੱਥੋਂ ਦਾ ਇਤਿਹਾਸ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਲਵੇ ਸਟੇਸ਼ਨ ਜੋ ਕਿ ਯਾਦ ਉੱਦਾਂ ਹੀ ਉਹਨਾਂ ਦੀ ਬਣੀ ਹੋਈ ਆ, ਜੋ ਗੋਲੀਆਂ ਦੇ ਨਿਸ਼ਾਨ ਸਭ ਕੁਛ ਉੱਦਾਂ ਹੀ ਹੈ। ਉਸ ਤੋਂ ਬਾਅਦ ਮੈਂ ਪੀਤਾ ਪਾਣੀ ਅਤੇ ਥੋੜ੍ਹਾ ਜਿਹਾ ਪੜ੍ਹ ਕੇ ਦੁੱਖ ਵੀ ਲੱਗਾ ਸੀਗਾ ਪੂਰਾ ਇਤਿਹਾਸ ਜਾਣਨ ਤੋਂ ਬਾਅਦ, ਅਤੇ ਮਨ ਥੋੜ੍ਹਾ ਜਿਹਾ ਉਦਾਸ ਵੀ ਹੋਇਆ ਸੀ ਇੰਨਾ ਕੁਛ ਪੜ੍ਹਨ ਤੋਂ ਬਾਅਦ। ਬਾਕੀ ਜਿਸ ਟਾਈਮ ਮੈਂ ਸਟੱਡੀ ਕਰਦੀ ਸੀ, ਮੈਂ ਨਹੀਂ ਆਈ ਸੀ, ਮੈਂ ਅੱਜ ਆਈ ਸੀ ਇਸ ਜਗ੍ਹਾ 'ਤੇ। ਬਾਕੀ ਜੇਕਰ ਇੱਦਾਂ ਦੇ ਵਲੋਗ ਹੋਰ ਚਾਹੀਦੇ ਆ ਤੁਹਾਨੂੰ, ਮੈਨੂੰ ਕਮੈਂਟ ਕਰਕੇ ਕੁਐਸਚਨਸ ਵਿੱਚ ਜ਼ਰੂਰ ਦੱਸਿਓ। ਨੈਕਸਟ ਵਲੋਗ ਵੀ ਮੈਂ ਤੁਹਾਡੇ ਲਈ ਜ਼ਰੂਰ ਲੈ ਕੇ ਆਉਂਗੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਜਿਹੜੇ ਨਵੇਂ ਆ, ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਕਿ ਤੁਸੀਂ ਮੇਰਾ ਆਉਣ ਵਾਲਾ ਵੀ ਵਲੋਗ ਦੇਖ ਸਕੋ। ਅੱਜ ਦੇ ਵਲੋਗ ਵਿੱਚ ਇੰਨਾ ਹੀ ਹੈ।